ਉਹ ਕਹਿੰਦਾ ਦੇਹੀ ਦੇਹ ਨਾ ਹਉ ਕਛੂ ਮੁਕਤ ਬੰਧ ਨਾ ਹੋਏ। ਦੇਹੀ ਦਾ ਮਾਇਨਾ ਦੀ ਦੇਹ ਵਾਲਾ, ਦੇਹ ਵਾਲਾ ਕੌਣ ਵਾ? ਜੀਵ। ਤੇ ਜੀਵ ਦਾ ਮਾਇਨਾ ਕੀ ਆ? ਮਨ। ਜਿਹੜਾ ਕਹਿੰਦਾ ਹੈ ਨਾ ਵੀ ਆਹ ਮੇਰੀ ਦੇਹ ਆ, ਪਹਿਲੋਂ ਕਹਿੰਦਾ ਨਾ ਤੇ ਮੈਂ ਜੀਵ ਹੀ ਆ ਤੇ ਨਾ ਮੈਂ ਦੇਹ ਹੀ ਆ, ਮੈਂ ਸਰੀਰ ਵੀ ਨਹੀਂ ਤੇ ਮੈਂ ਸਰੀਰ ਵਾਲਾ ਵੀ ਨਹੀਂ। ਫਿਰ ਕਹਿੰਦਾ ਮੁਕਤ ਬੰਧ ਨਾ ਹੋਏ, ਵੀ ਨਾ ਮੈਂ ਮੁਕਤ ਵਾਂ ਤੇ ਨਾ ਮੈਂ ਬੰਧਨ ਚ ਪਿਆ ਵਾਂ,
ਇਸ ਗੱਲ ਤੋਂ ਹੀ ਉੱਤੇ ਆ।
ਮੈਂ ਇਹਦੇ ਤੋਂ ਉੱਤੇ ਆ। ਮੁਕਤ ਉਹ ਜਿਹੜਾ ਬੰਧਨ ਚ ਪਿਆ ਹੋਊ, ਵਾਹਿਗੁਰੂ ਬੰਧਨ ਚ ਨਹੀਂ ਪੈਂਦਾ, ਉਹਨੂੰ ਕੋਈ ਬੰਧਨ ਚ ਨਹੀਂ ਪਾ ਸਕਦਾ। ਚਰਖਾ ਬੰਧਨ ਦੇ ਵਿੱਚ ਨਹੀਂ, ਲੱਕੜ ਬੰਧਨ ਦੇ ਵਿੱਚ ਨਹੀਂ ਪਈ। ਲੱਕੜ ਤੋਂ ਬਣਿਆ ਚਰਖਾ, ਚਰਖੇ ਤੋਂ ਬਣਿਆ ਰੂੰ, ਰੂੰ ਤੋਂ ਬਣਿਆ ਧਾਗਾ, ਧਾਗੇ ਤੋਂ ਬਣਿਆ ਕੱਪੜਾ, ਕੱਪੜੇ ਤੋਂ ਬਣੀਆਂ ਪੁਤਲੀਆਂ, ਤੇ ਉਹ ਪੁਤਲੀਆਂ ਨੇ ਫੜੀਆਂ ਆਪਣੇ ਹੱਥ ਦੇ ਵਿੱਚ ਤਲਵਾਰਾਂ।
ਪਦਾਰਥ, ਸੂਤ, ਪੁਤਲੀਆਂ,
ਉਹ ਜਿਹੜੀਆਂ ਪੁਤਲੀਆਂ ਵਾ ਉਹ ਬੰਧਨ ਦੇ ਵਿੱਚ ਪਈਆਂ ਵਾ, ਉਹ ਝਗੜੇ 'ਚ ਪਈਆਂ ਵਾ, ਵੈਰ ਵਿਰੋਧ ਦੇ ਝਗੜੇ 'ਚ।
ਝਗੜਾ।
ਪਿੱਛੇ ਪੜ੍ਹ ਕੇ ਆਏ ਜੋ।
ਉਹ ਕੀ ਲਿਖਿਆ ਹੈ ਜੀ ਬਾਈ?
ਬ੍ਰਹਮ ਜਿਹੜਾ ਵਾ, ਬ੍ਰਹਮ ਜਿਹੜਾ ਵਾ ਉਹ ਝਗੜੇ ਵਿੱਚ ਨਹੀਂ ਪਿਆ, ਬ੍ਰਹਮ ਝਗੜੇ ਵਿੱਚ ਨਹੀਂ ਪਿਆ, ਜੀਵ ਝਗੜੇ 'ਚ ਪਿਆ ਵਾ। ਤੇ ਜੀਵ ਜਿਹੜਾ ਵਾ ਉਹ ਬੰਧਨ ਦੇ ਵਿੱਚ ਵਾ, ਬ੍ਰਹਮ ਬੰਧਨ ਵਿੱਚ ਨਹੀਂ ਹੈ। ਪਿੱਛੇ ਪੜ੍ਹ ਆਇਓ। ਉਹ ਕਹਿੰਦਾ ਮੈਂ ਬੰਧਨ ਦੇ ਵਿੱਚ ਹੀ ਨਹੀਂ ਤੇ ਮੈਂ ਮੁਕਤ ਕਿਉਂ ਹੋਣਾ? ਜਿਹੜਾ ਬੰਧਨ ਵਿੱਚ ਹੋਵੇ ਉਹ ਮੁਕਤ ਹੁੰਦਾ,
ਜਿਹੜਾ ਮੁਕਤ ਹੋਵੇ ਬੰਧ
ਜਿਹੜਾ ਮੁਕਤ ਹੋਵੇ ਉਹ ਬੰਧਨ 'ਚ ਪੈਂਦਾ। ਉਹ ਕਹਿੰਦਾ ਮੈਂ ਮੁਕਤ ਵੀ ਨਹੀਂ,
ਤੇ ਬੰਧਨ ਚ ਵੀ ਨਹੀਂ,
ਮੈਂ ਬੰਧਨ 'ਚ ਵੀ ਨਹੀਂ। ਸੁਤੰਤਰ ਤੇ ਉਹ ਹੋਊਗਾ ਨਾ ਜਿਹਦੇ ਲਈ ਕੋਈ ਦੂਜਾ ਧਿਰ ਧਿਰ ਹੋਊ। ਹੁਣ ਕਹਿੰਦਾ ਯਾਰ ਮੈਂ ਸਰਕਾਰ ਤੋਂ ਸੁਤੰਤਰ ਵਾਂ, ਭਾਵ ਮੇਰੇ ਤੋਂ ਉੱਤੇ ਸਰਕਾਰ ਹੈਗੀ ਆ, ਵਾਹਿਗੁਰੂ ਤੋਂ ਉੱਤੇ ਕੋਈ ਨਹੀਂ, ਤੇ ਉਹਨੇ ਸੁਤੰਤਰ ਕਿਹਦੇ ਤੋਂ ਹੋਣਾ? ਵੇਖੋ ਨਾ ਵੀ ਸੁਤੰਤਰ ਕਹਿੰਦਾ ਮੈਨੂੰ ਪਿੰਡ ਦੇ ਸਰਪੰਚ ਦੀ ਕੋਈ ਕਾਨ ਕਨੋਟ ਨਹੀਂ, ਭਾਵ ਮੇਰੇ ਤੋਂ ਉੱਪਰ ਸਰਪੰਚ ਵਾ ਤੇ ਸਰਪੰਚ ਦੀ ਮੈਂ ਪਰਵਾਹ ਨਹੀਂ ਕਰਦਾ। ਉੱਪਰ ਹੈਗਾ ਨਾ, ਵਾਹਿਗੁਰੂ ਦੇ ਉੱਪਰ ਹੀ ਕੋਈ ਨਹੀਂ ਤੇ ਉਹਨੇ ਪਰਵਾਹ ਕਿਹਦੀ ਕਰਨੀ ਹੈ? ਠੀਕ ਆ ਨਾ। ਮੁਕਤ ਤੇ ਉਹ ਉਹ ਜਿਹੜਾ ਬੰਧਨ ਵਿੱਚ ਪਿਆ ਉਹ, ਤੇ ਜਿਹੜਾ
ਬੰਧਨ ਵਿੱਚ ਪਊ
ਬੰਧਨ ਵਿੱਚ ਪਊ ਉਹ ਮੁਕਤ ਹੋਊ, ਤੇ ਜਿਹੜਾ ਮੁਕਤ ਹੋਊਗਾ ਉਹ ਬੰਧਨ ਵਿੱਚ ਪਊ।
ਉਹ ਬੰਧਨ ਵਿੱਚ ਪਊ।
ਹੁਣ ਗੁਰਬਾਣੀ ਵਿੱਚ ਇੱਕ ਤੁਕ ਆਉਂਦੀ ਆ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਟੂਟੀ ਜਮ ਕੀ ਫਾਸੀ। ਇਹਦਾ ਅਰਥ ਦੱਸੋ ਵੀ ਇਹਦਾ ਅਰਥ ਕੀ ਆ?
ਵੀ ਸੇ ਮੁਕਤ, ਸੇ ਮਾਨੇ ਉਹ, ਤੇ ਮੁਕਤ ਦਾ ਅਰਥ ਮੁਕਤ ਵਾ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਜਿਨ੍ਹਾਂ ਨੇ ਹਰੀ ਨੂੰ ਧਿਆਇਆ, ਜਿਨ੍ਹਾਂ ਨੇ ਇਹ ਗੱਲ ਨੂੰ ਸਮਝ ਲਿਆ ਵੀ ਹਰੀ ਦੇ ਵਿੱਚ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਆ। ਸੇ ਮੁਕਤ ਕਹਿੰਦੇ ਉਹ ਮੁਕਤੀ ਤੇ ਬੰਧਨ ਦੀ ਜਿਹੜੀ ਵਿਚਾਰ ਵਾ ਉਹਦੇ ਤੋਂ ਵੀ ਮੁਕਤ ਹੋ ਗਏ। ਬੰਧਨ ਤੇ ਵਿਚਾਰ, ਬੰਧਨ ਤੇ ਮੁਕਤ ਦੀ ਵਿਚਾਰ ਤੇ ਆਪਣੇ ਲਈ ਆ ਨਾ, ਜੀਵ ਲਈ ਆ। ਜੀਵ ਹੀ ਕਹਿੰਦਾ ਯਾਰ ਮੈਂ ਬੜਾ ਮੋਹ 'ਚ ਫਸਿਆ, ਫੇਰ ਕਹਿੰਦਾ ਯਾਰ ਮੈਂ ਮੋਹ ਤੋਂ ਛੁੱਟ ਗਿਆ। ਫਸਣਾ ਤੇ ਛੁੱਟਣਾ ਇਹ ਤੇ ਜੀਵ ਵਾਸਤੇ ਹੀ ਆ ਨਾ। ਕਹਿੰਦੇ ਜਿਹੜੇ ਨਾਮ ਨੂੰ ਧਿਆਉਂਦੇ ਨੇ ਉਹ ਹਰੀ ਦਾ ਹੀ ਰੂਪ ਹੋ ਜਾਂਦੇ ਨੇ। ਤੇ ਸੇ ਮੁਕਤ, ਉਹ ਮੁਕਤੀ ਤੇ ਬੰਧਨ ਦੀ ਵਿਚਾਰ ਤੋਂ ਵੀ ਮੁਕਤ ਹੋ ਜਾਂਦੇ ਨੇ। ਉਹ ਇਹ ਗੱਲ ਕਹਿੰਦੇ ਆ ਵੀ ਮੈਂ ਨਾ ਮੈਂ ਮੁਕਤ ਹਾਂ ਤੇ ਨਾ ਮੈਂ ਬੰਧਨ ਰੂਪ ਹਾਂ। ਲੱਗੀ ਸਮਝ? ਕੀ ਭਲਾ?
ਸੇ ਮੁਕਤ ਸੇ ਮੁਕਤ ਜਿਨ੍ਹਾਂ ਧਿਆਇਆ ਜੀ।
ਹਾਂ, ਆਹੋ ਆਹੋ, ਦੱਸੋ ਨਾ ਇਹ ਕੀ ਗੱਲ ਇਹਦਾ ਮੈਂ ਨਾ ਕੀ ਆ।
ਉਹ ਬੰਦੇ ਮੁਕਤੀ ਬੰਧਨ ਤੋਂ ਮੁਕਤ ਹੋ ਜਾਂਦੇ ਆ, ਜਿਨ੍ਹਾਂ ਨੇ ਹਰੀ
ਪਹਿਲੇ ਮੁਕਤ ਦਾ ਅਰਥ ਵਾ ਮੁਕਤੀ ਤੇ ਬੰਧਨ ਦੀ ਗੱਲ ਤੋਂ ਮੁਕਤ ਹੋ ਜਾਂਦੇ ਆ।
ਤੇ ਬੰਧਨ ਉਹ ਦੋਵਾਂ ਚ
ਮੁਕਤੀ ਤੇ ਬੰਧਨ ਜਿਹੜੀ ਜੀਵ ਵਾਸਤੇ ਆ, ਮੇਰੇ ਵਾਸਤੇ ਆ, ਤੁਹਾਡੇ ਵਾਸਤੇ ਆ।
ਹਾਂਜੀ,
ਜਦੋਂ ਮੈਂ ਜਾਣ ਲਿਆ ਵੀ ਮੈਂ ਰੱਬ ਦਾ ਰੂਪ ਹਾਂ ਤੇ ਰੱਬ ਨੂੰ ਨਾ ਕੋਈ ਬੰਧਨ ਵਾ ਨਾ ਕੋਈ ਉਹਨੂੰ ਸੁਤੰਤਰਤਾ ਹੀ ਆ,
ਮੁਕਤੀ ਤੋਂ ਵੀ ਮੁਕਤ ਹੋ ਜਾਂਦੇ।
ਮੁਕਤੀ ਤੋਂ ਹੀ ਮੁਕਤ ਬਪੜੀ ਵੀ ਗਿਆਨੀ ਤਿਆਗੈ। ਉਹ ਕਹਿੰਦੇ ਸਾਨੂੰ ਮੁਕਤੀ ਦੀ ਵੀ ਲੋੜ ਨਹੀਂ। ਗੁਰਬਾਣੀ ਚਾਹੁੰਦਾ ਨਾ ਮੁਕਤ ਬਪੜੀ ਵੀ ਗਿਆਨੀ ਤਿਆਗੈ। ਸੋ ਕਹਿੰਦੇ ਨੇ ਜਤੀ ਨਾ ਬਖਈ ਤਪ ਅਤਪ ਨਾ ਹੋ ਏਕ ਨਾ ਦੋਏ। ਨਾ ਮੈਂ ਜਤੀ ਆ ਨਾ ਮੈਂ ਵਖਈ ਆ, ਨਾ ਮੈਂ ਤਪ ਕਰਦਾ ਵਾਂ ਨਾ ਮੈਂ ਅਤਪ ਨਹੀਂ ਤਪ ਕਰਦਾ, ਭਾਵ ਤਪ ਤੋਂ ਦੂਰ ਵਾਂ। ਨਾ ਮੈਂ ਇੱਕ ਤੇ ਨਾ ਮੈਂ ਦੋਏ। ਕਹਿੰਦੇ ਉੱਥੇ ਇੱਕ ਦੀ ਵਿਚਾਰ ਵੀ ਨਹੀਂ ਹੁੰਦੀ। ਗੁਰਬਾਣੀ ਦੇ ਵਿੱਚ ਤੇ ਕਹਿੰਦੇ ਨਾ ਵੀ ਉਹ ਇੱਕ ਵਾ। ਉਹ ਕਹਿੰਦੇ ਮੈਂ ਇੱਕ ਤੋਂ ਇੱਕ, ਦੋ ਤੋਂ ਵੀ ਤਾਂ ਉੱਠ ਜਾਣਾ। ਸਾਂਗ ਸ਼ਾਸਤਰ ਵਾਲਿਆਂ ਨੇ ਉਹਨੂੰ ਸ਼ੂਨੇ ਆਖਿਆ ਨਾ ਵੀ ਉਹ ਸੁੰਨ ਵਾ। ਗੁਰਬਾਣੀ ਨੇ ਭਾਵੇਂ ਵਾਹਿਗੁਰੂ ਨੂੰ ਇੱਕ ਆਖਿਆ, ਪਰ ਸਾਂਗ ਸ਼ਾਸਤਰ ਨੇ ਆਖਿਆ ਵੀ ਉਹ ਉਹ ਸੁੰਨ ਵਾ। ਤੇ ਗੁਰਬਾਣੀ ਨੇ ਕਿਹਾ ਇੱਕ ਥਾਂ, ਕਹਿੰਦੇ ਅੰਤਰ ਸੁੰਨੰ, ਉਹਨੂੰ ਸੁੰਨ ਆਖਿਆ ਰੱਬ ਨੂੰ। ਸੁੰਨ ਮੈਨੇ ਸਿਫਰ, ਤੇ ਕੁਛ ਵੀ ਨਹੀਂ ਉੱਥੇ, ਇਹੋ ਜਿਹਾ ਆਨੰਦ ਵੀ ਇੱਕ ਦੋ ਦੀ ਵਿਚਾਰ ਵੀ ਹੈ ਨਹੀਂ। ਅੰਤਰ ਸੁੰਨੰ ਬਾਹਰ ਸੁੰਨੰ ਤ੍ਰਿਭਵਨ ਸੁੰਨ ਮਸੁੰਨੰ, ਚੌਥਾ ਸੁੰਨੈ ਜੋ ਨਰ ਜਾਣੈ ਤਾ ਕੋ ਪਾਪ ਨਾ ਪੁੰਨੰ।
ਨਾ ਪੁੰਨੰ।
ਇੱਕ ਦੋ ਤੇ ਉੱਥੇ ਆ ਨਾ, ਜਿੱਥੇ ਜਿੱਥੇ ਦੋ ਹੋਣਗੇ ਉੱਥੇ ਇੱਕ ਵਾ ਨਾ,
ਜਿੱਥੇ ਇੱਕ ਉੱਥੇ ਦੋ।
ਇੱਕ ਜਿੱਥੇ ਇੱਕ ਹੋਊ ਉੱਥੇ ਦੋ ਹੋਣੇ ਆ। ਉਹ ਕਹਿੰਦੇ ਉੱਥੇ ਹੈ ਹੀ ਕੁਝ ਨਹੀਂ।
ਜਿਹੜਾ ਸ਼ੁਰੂ ਹੋਇਆ ਉਹਦਾ ਅੰਤ ਹੋਊ, ਜਿਹਦਾ ਅੰਤ ਉਹਦਾ ਸ਼ੁਰੂ ਹੋਇਆ ਪਹਿਲਾਂ।
ਔਰ ਜਿਹਦਾ ਸ਼ੁਰੂ ਉਹਦਾ ਅੰਤ ਹੋਊ, ਉਹਦਾ ਸ਼ੁਰੂ ਹੋਊ, ਉਹ ਅੰਤ ਸ਼ੁਰੂ ਵੀ ਹੈ ਨਹੀਂ ਉਹਦਾ। ਤੇ ਇਸੇ ਤਰ੍ਹਾਂ ਜਿੱਥੇ ਦੋ ਉੱਥੇ ਇੱਕ, ਜਿੱਥੇ ਇੱਕ ਉੱਥੇ ਦੋ, ਉੱਥੇ ਦੋ ਇੱਕ ਦੀ ਖੇਲ ਵੀ ਹੈ ਨਹੀਂ। ਉਹਨੂੰ ਕੀ ਆ? ਸੁੰਨ। ਜਿੱਦਾਂ ਆਕਾਸ਼ ਸੁੰਨ ਵਾ, ਉਹ ਸੁੰਨ ਵਾ। ਐਸਾ ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਵਾ। ਇਹ ਅਰਥ ਵਾ ਜਿਹੜੇ ਗੁਰਬਾਣੀ ਦੇ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ।
ਜਿਨ ਹਰ ਧਿਆਇਆ।
ਇਹ ਗਹਿ।